ਕਿੱਥੋਂ ਆਏ?
ਇੱਧਰੋਂ ਆਏ।
ਆ ਫੋਟੋ ਨਾ ਖਿੱਚੋ।
ਵੇਖ ਫੋਨ ਨਹੀਂ, ਗੱਲ ਗੱਲ ਏ ਗੱਲ ਸੁਣ, ਇਸ ਤਰ੍ਹਾਂ ਸਿੱਧਾ ਏ।
ਯਾਰ, ਜਾਣਾ ਫਿਰ।
ਬੁਸ਼ਾ ਮਾਰਕੀਟ ਦੀ, ਜਿਹਦੇ 'ਚ ਤਿੰਨ ਸ਼ਖਸ ਜਿਹੜੇ ਨੇ ਦਿਖਾਈ ਦੇ ਰਹੇ ਨੇ, ਕੀ ਹੈ ਸਾਰਾ ਮਾਮਲਾ?
ਇਹ ਅੱਜ ਮਾਰਕੀਟ ਵਾਲੇ ਆਏ ਸੀ ਸਾਡੇ ਬੀਬੋ ਵਾਲੇ, ਅਹ ਤਹਿਸੀਲ ਚੌਂਕ ਵਾਲੇ, ਜਿਹੜੇ ਤਹਿਸੀਲ ਬਾਜ਼ਾਰ ਵਾਲੇ, ਉਹਨਾਂ ਇੱਕ ਐਪਲੀਕੇਸ਼ਨ ਦਿੱਤੀ ਆ ਤੇ ਵੀਡੀਓ ਵਾਇਰਲ ਹੋਈ ਆ, ਉਹ ਮੈਂ ਵੀ ਵੇਖੀ ਆ, ਸੀਸੀਟੀਵੀ ਕੈਮਰੇ 'ਚ ਆਈ। ਉਹਦੇ ਵਿੱਚ ਤਿੰਨ ਨੌਜਵਾਨ ਆ ਜਿਹੜੇ ਉਹਨੂੰ ਉਹ- ਉਹਨਾਂ ਨੂੰ ਖਿਲਾਰ ਕੇ ਦੇ ਫੋਟੋ ਖਿੱਚਣ ਲੱਗਦਾ ਵੀ ਮੈਂ ਚਲੋ ਰਿਕਾਰਡ ਦੇ ਮੁਤਾਬਕ। ਅਹ ਚੌਂਕੀਦਾਰ ਨੇ ਖਾਕੀ ਵਰਦੀ ਪਾਈ ਸੀ, ਉਹਨਾਂ ਚੈੱਕ ਕਰਨ ਲੱਗਾ। ਉਹਨੇ ਜਦੋਂ ਕੈਮਰਾ ਕੱਢ ਕੇ ਮੂਵੀ ਵੇਖਣ ਲੱਗਾ, ਉਹ ਇੱਕ ਨੌਜਵਾਨ ਨੇ ਵਿੱਚੋਂ ਇੱਕ ਆਪਣੀ ਡੱਬ ਦੇ ਵਿੱਚੋਂ ਉਹ ਹਥਿਆਰ ਕੱਢਿਆ, ਉਹਨੂੰ ਵਿਖਾ ਕੇ ਰੁਕ ਕੀਤਾ ਤੇ ਉਹ ਪਛਾਣ ਗਿਆ ਤਾਂ ਹੱਥੋਂ ਪਾਈ ਹੋ ਜੇ। ਉੱਥੋਂ ਮੁੜ ਕੇ ਉਹ ਭੱਜ ਗਏ ਤੇ ਨਹੀਂ। ਉਹ ਸਵੇਰੇ ਫਿਰ ਅਸੀਂ ਜਦੋਂ ਸੀਸੀਟੀਵੀ ਕੈਮਰੇ ਦੀ ਵੇਖੀ ਫੁਟਸ ਤੇ ਇਹਦੇ ਵਿੱਚੋਂ ਸਾਨੂੰ ਅਸੀਂ ਸਵੇਰੇ ਰੇਡ ਕਰਾਇਆ ਵਾ ਉਹਦੇ ਘਰ, ਪਰ ਉਹ ਜਿਹੜੇ ਬੰਦੇ ਆ ਉਹ ਅੱਗੇ ਪਿੱਛੇ ਹੋਏ ਨੇ ਤੇ ਜਲਦੀ ਤੋਂ ਜਲਦੀ ਇਹਨਾਂ ਦਾ ਅਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਜਲਦੀ ਇਹਨਾਂ ਦਾ ਸੁਰਾਖ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਰਾਤੀ ਇਸ ਤਰ੍ਹਾਂ ਦੇ ਜਿਹੜੇ ਨੋਟੋਰੀਅਸ ਲੋਕ ਹੁੰਦੇ ਨੇ, ਕੋਈ ਪੀਸੀਆਰ ਦੀ ਗਸ਼ਤ ਵਗੈਰਾ?
ਇਹਨਾਂ ਦੇ ਪੀਸੀਆਰ ਪੀਸੀਆਰ ਸਾਡੀ ਚੱਲਦੀ ਆ, ਸਾਡੀ ਗਸ਼ਤ ਵੀ ਚੱਲਦੀ ਆ, ਸਾਡੀ ਕਿਊਆਰਟੀ ਚੱਲਦੀ ਆ, ਅਹ ਸਾਡੇ ਐਸਐਚਓ ਦੀ ਡਿਊਟੀ ਲੱਗਦੀ ਆ, ਅਹ ਰੋਜ਼ਾਨਾ ਲੱਗਦੀ ਆ ਸਬ ਡਿਵੀਜ਼ਨ ਦੇ ਇੱਕ ਇੱਕ ਸਬ ਡਿਵੀਜ਼ਨ ਦਾ ਡੀਐਸਪੀ ਦੇ ਸਾਡਿਆਂ ਦੀ ਲੱਗਦੀ ਆ ਵਾਰੀ ਵਾਰੀ। ਉਹਦੇ ਮੁਤਾਬਕ ਤੇ ਤਕਰੀਬਨ ਚੱਲਦੀ ਆ ਸਾਰੀ ਰਾਤ ਸਾਡੀ ਡਿਊਟੀ, ਹਾਂ, ਤੇ ਉਹ ਚੱਲਦੀ ਹੈ ਤੇ ਉਹਦੇ ਜਿਹੜਾ ਵੀ ਕੋਈ ਇਹੋ ਜਿਹਾ ਕੋਈ ਗੰਦਾ ਮਾੜਾ ਅਨਸਰ ਮਿਲਿਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ।